Waheguru ji ਕੀ ਫਤਿਹ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਦਾ ਜੋ ਪਾਵਨ ਹੁਕਮ ਬਖਸ਼ਿਸ਼ ਕੀਤਾ ਹੈ, ਇਸ ਪਾਵਨ ਹੁਕਮ ਦੇ ਅੰਦਰ ਜੀਵ ਨੇ ਭਗਤੀ ਕਿਸ ਤਰ੍ਹਾਂ ਕਰਨੀ ਹੈ, ਪਰਮੇਸ਼ਰ ਨੂੰ ਯਾਦ ਕਿਸ ਤਰ੍ਹਾਂ ਕਰਨਾ ਹੈ, ਕਰਨ ਤੋਂ ਬਾਅਦ ਤਬਦੀਲੀ ਕਿਸ ਤਰ੍ਹਾਂ ਜ਼ਿੰਦਗੀ ਵਿੱਚ ਆਉਂਦੀ ਹੈ ਅਤੇ ਉਸ ਤੋਂ ਬਾਅਦ ਜੀਵਨ ਜਾਂਚ ਕੀ ਮਿਲਦੀ ਹੈ। ਕਿਉਂਕਿ ਇਹ ਪਾਵਨ ਸਲੋਕ ਸੋਰਠ ਕੀ ਵਾਰ ਦੇ ਵਿੱਚੋਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਪਾਵਨ ਜੋ ਆਪ ਜੀ ਨੇ ਸੋਰਠ ਕੀ ਵਾਰ ਦੇ ਵਿੱਚੋਂ ਇਹ ਪਾਵਨ ਵਾਰ ਹੈ ਜੋ ਸਰਵਣ ਕੀਤੀ ਹੈ, ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ। ਇਹ ਵਾਰ ਦੇ ਅੰਦਰ ਜੇ ਵੇਖਿਆ ਜਾਵੇ ਕੁੱਲ 29 ਪੌੜੀਆਂ ਹਨ ਅਤੇ 58 ਸ਼ਲੋਕ ਹਨ। ਇਸ ਪਾਵਨ ਹੁਕਮ ਦੇ ਅੰਦਰ ਜੋ ਆਪ ਜੀ ਸਰਵਣ ਕਰ ਰਹੇ ਹੋ, ਪਾਵਨ ਮੁਖਵਾਕ, 29 ਪੌੜੀਆਂ ਤੇ 58 ਸ਼ਲੋਕ। 29 ਦੀਆਂ ਕੁੱਲ ਪੌੜੀਆਂ ਜਿੰਨੀਆਂ ਹਨ, ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਹਨ ਅਤੇ ਸ਼ਲੋਕ ਮਹੱਲਾ ਪਹਿਲਾ ਵੀ ਆਇਆ, ਦੂਜਾ ਵੀ ਆਇਆ ਤੇ ਤੀਜਾ ਵੀ ਆਇਆ ਤੇ ਚੌਥਾ ਵੀ ਆਇਆ। ਭਾਵ ਕਿ ਚਾਰ ਗੁਰੂ ਸਾਹਿਬਾਨਾਂ ਦੇ ਸ਼ਲੋਕ ਇਸ ਪਾਵਨ ਸੋਰਠ ਕੀ ਵਾਰ ਦੇ ਵਿੱਚ ਹਨ। ਸੋ ਇਸ ਪਾਵਨ ਹੁਕਮ ਦੇ ਦੋ ਸ਼ਲੋਕ ਹਨ, ਇੱਕ ਪੌੜੀ ਹੈ। ਸ਼ਲੋਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ ਅਤੇ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੈ। ਪਹਿਲੇ ਸ਼ਲੋਕ ਅੰਦਰ ਮੇਰੇ ਪਾਤਸ਼ਾਹ ਜੀ ਨੇ ਸਿਮਰਨ ਕਿੱਦਾਂ ਕਰਨਾ ਹੈ, ਦੂਸਰੇ ਸ਼ਲੋਕ ਦੇ ਅੰਦਰ ਜੀਵਨ ਵਿੱਚ ਤਬਦੀਲੀ ਸਿਮਰਨ ਕਰਨ ਦੇ ਨਾਲ ਕੀ ਆਉਂਦੀ ਹੈ, ਪੌੜੀ ਦੇ ਵਿੱਚ ਮੇਰੇ ਪਾਤਸ਼ਾਹ ਜੀ ਨੇ ਕਿਹੜਾ ਅਨੁਭਵ ਹੈ ਗੁਰਸਿੱਖ ਦੇ ਅੰਦਰੋਂ ਪੈਦਾ ਹੁੰਦਾ ਹੈ, ਉਹ ਪਾਤਸ਼ਾਹ ਨੇ ਬਿਆਨ ਕੀਤਾ ਹੈ। ਆਓ ਪਾਤਸ਼ਾਹ ਕੀ ਕਹਿ ਰਹੇ ਹਨ। ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਾਵਨ ਮਿੱਠੀ ਬਾਣੀ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ।
ਸਤਿਗੁਰੂ ਪਾਤਸ਼ਾਹ ਕਹਿ ਰਹੇ ਹਨ, ਗੁਰੂ ਅਮਰਦਾਸ ਮਹਾਰਾਜ ਜੀ, ਹੇ ਮਨਾ ਮੇਰਿਆ, ਉਹ ਪਰਮੇਸ਼ਰ ਦਾ ਸਿਮਰਨ ਕਰ, ਉਸ ਨੂੰ ਯਾਦ ਕਰ, ਪਰ ਇੱਕ ਮਨ ਤੇ ਇੱਕ ਚਿੱਤ ਹੋਣਾ ਤੇਰਾ ਚਾਹੀਦਾ ਹੈ। ਭਾਏ ਹੁੰਦਾ ਪਿਆਰ ਦੇ ਨਾਲ, ਪਿਆਰ ਦੇ ਨਾਲ ਤੈਨੂੰ ਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਹੁਣ ਸੰਗਤ ਜੀ, ਉਸ ਪਰਮੇਸ਼ਰ ਨੂੰ ਯਾਦ ਕਰਨ ਲੱਗਿਆਂ ਤੇਰੇ ਅੰਦਰ ਮਜਬੂਰੀ, ਤੇਰੇ ਅੰਦਰ ਲਾਲਚ, ਤੇਰੇ ਅੰਦਰ ਕੋਈ ਛਲ ਵਲ ਨਹੀਂ ਹੋਣਾ ਚਾਹੀਦਾ ਹੈ। ਕਿਉਂਕਿ ਫਰੀਦ ਸਾਹਿਬ ਕਹਿੰਦੇ ਹਨ, ਜਿੱਥੇ ਲਾਲਚ ਹੋਵੇ, ਜਿੱਥੇ ਮਜਬੂਰੀ ਹੋਵੇ, ਉੱਥੇ ਪਿਆਰ ਨਹੀਂ ਜੇ ਹੋਇਆ ਕਰਦਾ। ਕਿਉਂ? ਕਿਉਂਕਿ ਉਹ ਮਤਲਬ ਹੈ। ਸੋ ਫਰੀਦ ਸਾਹਿਬ ਜੀ ਦਾ ਇੱਕ ਪਾਵਨ ਸ਼ਬਦ ਆਉਂਦਾ ਹੈ, ਫਰੀਦਾ ਲਬ ਤਾ ਨੇਹੁ ਕਿਆ, ਲਬ ਕੂੜਾ ਨੇਹੁ। ਫਿਰ ਅਗਲੀ ਪੰਕਤੀ ਵਿੱਚ ਪਾਤਸ਼ਾਹ ਕਹਿ ਰਹੇ ਹਨ, ਚਿੱਕੜ ਝੱਤ ਲੰਘਾਈਐ, ਛੱਪੜ ਟੁੱਟੈ ਨੇਹੋਂ। ਪਾਤਸ਼ਾਹ ਜੀ ਕੀ ਕਹਿ ਰਹੇ ਹਨ ਕਿ ਜਿੱਥੇ ਲਬ ਹੈ, ਲਾਲਚ ਹੈ, ਉੱਥੇ ਤੂੰ ਪਿਆਰ ਦੀ ਗੱਲ ਕਰਦਾ ਹੈ ਸੱਜਣਾ, ਭੁੱਲ ਜਾ, ਉੱਥੇ ਪਿਆਰ ਨਹੀਂ, ਤੇਰਾ ਮਤਲਬ ਹੈ। ਜਾਂ ਲਬ ਤਾਂ ਨੇਹੂੰ ਕਿਆ, ਉੱਥੇ ਕਾਹਦਾ ਪਿਆਰ ਸੱਜਣਾ। ਲਬ ਤਾਂ ਕੂੜਾ ਨੇਹੂੰ, ਇਹ ਤਾਂ ਝੂਠਾ ਪਿਆਰ ਹੈ ਤੇਰਾ, ਝੂਠਾ ਨੇਹੂੰ ਹੈ, ਸਨੇਹ ਕਰਦਾ ਹੈ। ਕਈ ਵੇਖਿਆ ਨਾ ਤੁਸੀਂ, ਉੱਤੋਂ ਉੱਤੋਂ ਕਹਿਣਗੇ ਮੈਂ ਤਾਂ ਤੇਰਾ ਹੀ ਹਾਂ, ਮੈਂ ਤੇਰੇ ਨਾਲ ਖੜਾ ਹਾਂ, ਮੈਨੂੰ ਤੇਰੇ ਨਾਲ ਬੜਾ ਪਿਆਰ ਹੈ, ਪਰ ਅੰਦਰੋਂ ਨਹੀਂ ਹੁੰਦਾ। ਉਹਨੂੰ ਕਿਹਾ ਜਾਂਦਾ ਕੂੜਾ ਨੇਹੂੰ। ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਕਿਹਦੇ ਨਾਲ ਦੋਸਤੀਆਂ ਪਾਉਣਾ, ਕਿਹਦੇ ਨਾਲ ਨੇਹੋਂ ਕਰ ਰਿਹਾ ਸੱਜਣਾ? ਸੰਸਾਰ ਤੇ ਵੇਖ, ਝੂਠੇ ਨੇਹ ਨੇ ਤੇਰੇ, ਝੂਠੀਆਂ ਦੋਸਤੀਆਂ, ਝੂਠੇ ਪਿਆਰ ਨੇ ਤੇਰੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਐਸੇ ਨੇਹ ਨੂੰ ਕਰੇਗਾ ਕੀ ਜਿਹਦੇ ਅੰਦਰ ਬਲ ਛਲ ਹੋਵੇ, ਲਾਲਚ ਹੋਵੇ। ਅਗਲੀ ਐਗਜ਼ਾਮਪਲ ਬੜੀ ਕਮਾਲ ਦੀ ਦਿੱਤੀ ਆ। ਮੰਨ ਲਓ ਕੋਈ ਛੱਪੜ ਹੈ, ਹੁਣ ਤੇ ਚਲੋ ਘਰ ਪੈਣ ਲੱਗ ਪਏ, ਛੱਤਾਂ ਪੱਕੀਆਂ ਹੋ ਗਈਆਂ। ਅੱਗੇ ਛੱਪੜ ਹੋਇਆ ਕਰਦੇ, ਛੱਪੜ ਦੇ ਉੱਤੇ ਜੇ ਪਾਣੀ ਬਹੁਤਾ ਟਿਕ ਜਾਂਦਾ ਨਾ, ਉਹ ਜਿਹੜੀ ਛੱਪੜ ਦੀ ਸੱਤ ਹੈ ਨਾ, ਛੱਤ ਕਹਿ ਦਿੰਦੇ ਹਾਂ ਆਪਾਂ, ਰੂਫ, ਉਹ ਫਿਰ ਪਾਣੀ ਕਿੰਨਾ ਕੁ ਸਹਾਰ ਸਕਦੀ ਸੀ, ਆਖਰ ਨੂੰ ਡਿੱਗ ਜਾਂਦੀ ਸੀ। ਕਿੰਨਾ ਕੁ ਚਿਰ ਪਾਣੀ ਸਹਾਰ ਸਕਦੀ ਹੈ ਉਹ? ਆਖਰ ਨੂੰ ਟੁੱਟ ਜਾਂਦੀ ਸੀ। ਫਰੀਦ ਸਾਹਿਬ ਨੇ ਇਸ ਐਗਜ਼ਾਮਪਲ ਨੂੰ ਕਿਹਾ ਹੈ, ਕੀਚੜ ਝੱਤ ਲੰਘਾਈਐ। ਕਿੰਨਾ ਕੁ ਚਿਰ ਉਹ ਛੱਪੜ ਹੈ ਜਿਹੜਾ ਪਾਣੀ ਨੂੰ ਸਹਾਰ ਸਕਦਾ ਹੈ? ਛੱਪੜ ਟੁੱਟੈ ਨੇਹੁ, ਇੱਕ ਸਮਾਂ ਆਏਗਾ ਟੁੱਟ ਜਾਏਗਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ, ਸੱਜਣਾ, ਜੇ ਤੇਰੇ ਅੰਦਰ ਲਾਲਚ ਹੋਏਗਾ, ਜਦੋਂ ਤੇਰਾ ਲਾਲਚ ਪੂਰਾ ਹੋ ਗਿਆ, ਤੂੰ ਗੁਰੂ ਨੂੰ ਵੀ ਛੱਡ ਜਾਣਾ ਹੈ। ਆਖੋ ਸਤਨਾਮ ਸ਼੍ਰੀ। ਜਦੋਂ ਤੈਨੂੰ ਦਾਤਾਂ ਮਿਲ ਗਈਆਂ, ਆਪਾਂ ਸਤਿਗੁਰੂ ਕੋਲੋਂ ਕੀ ਮੰਗਣ ਆਉਂਦੇ ਆ? ਦਾਤਾਂ। ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ। ਕਿਉਂਕਿ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਭਾਨੈ। ਸਤਿਗੁਰੂ ਦਾਤਾ ਹੈ, ਦਿੰਦਾ ਹੈ। ਤੂੰ ਦਾਤਾਂ ਮੰਗਦਾ, ਜਦੋਂ ਦਾਤ ਤੇਰੀ ਪੂਰੀ ਹੋ ਜਾਂਦੀ ਹੈ ਤੇ ਗੁਰੂ ਵੱਲ ਮੁਖ ਫੇਰ ਲੈਣਾ। ਕਿਉਂ? ਲਾਲਚ ਬਸ ਸੀ, ਤੂੰ ਸਿਰਫ ਦਾਤ ਕਰਕੇ ਗੁਰੂ ਨਾਲ ਜੁੜਿਆ? ਨਹੀਂ ਸੱਜਣਾ, ਇਹ ਲਾਲਚ ਹੈ, ਇਹ ਕੂੜਾ ਨੇਹੁ ਹੈ। ਅਸਲੀ ਨੇਹ ਤਾਂ ਮੇਰੇ ਪਾਤਸ਼ਾਹ ਜੀ ਦੱਸ ਰਹੇ ਹਨ ਸੱਜਣਾ, ਕਿਹੜਾ ਹੈ? ਏ ਮਨ ਹਰਿ ਜੀ ਧਿਆਇ ਤੂੰ, ਇੱਕ ਮਨ ਇੱਕ ਚਿੱਤ ਪਾਏ। ਤੂੰ ਗੁਰੂ ਨੂੰ ਯਾਦ ਕਰੇਂ। ਯਾਦ ਕਰਨ ਦਾ ਤਰੀਕਾ ਇਹ ਹੈ ਕਿ ਇੱਕ ਮਨ ਹੋਵੇ, ਦੋ ਰਸਤੇ ਨਾ ਹੋਣ, ਦੁਵਿਧਾ ਵਿੱਚ ਨਾ ਹੋਵੇ ਤੂੰ, ਤੇ ਤੇਰੇ ਅੰਦਰ ਪਿਆਰ ਹੋਵੇ। ਆਖੋ ਸਤਨਾਮ ਸ਼੍ਰੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇਰਾ ਪਿਆਰ ਹੋਣਾ ਚਾਹੀਦਾ ਹੈ। ਪਿਆਰ ਵਿੱਚ ਫਿਰ ਬੰਦਾ ਘਾਟੇ ਵਾਧੇ ਨਹੀਂ ਦੇਖਦਾ ਹੁੰਦਾ। ਇਹ ਗੱਲ ਯਾਦ ਰੱਖਿਓ। ਮੇਰੇ ਪਾਤਸ਼ਾਹ ਜੀ ਪਿਆਰ ਵਿੱਚ ਘਾਟੇ ਵਾਧੇ ਨਹੀਂ ਵੇਖਦੇ। ਫਿਰ ਪਾਤਸ਼ਾਹ ਜੀ ਕੀ ਕਰਦੇ ਨੇ? ਹਰਿ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਜਦੋਂ ਗੁੱਝਾ ਪਿਆਰ ਪੈ ਜਾਂਦਾ ਹੈ, ਫਿਰ ਕਹਿੰਦੇ ਰੱਬ ਦੇ ਕੇ ਬੰਦਿਆ ਤੇਤੋਂ ਚੀਜ਼ ਮੰਗਦਾ ਕੋਈ ਨਹੀਂ। ਆਖੋ ਸਤਨਾਮ ਸ਼੍ਰੀ। ਕਿਉਂ? ਤੈਨੂੰ ਪਦਾਰਥ ਦੇ ਤੇ ਤੈਨੂੰ ਦਾਤਾਂ ਦੇਤੀਆਂ। ਜੇ ਅਸੀਂ ਕਿਸੇ ਦੀ ਗੱਡੀ ਲੈ ਜਾਈਏ ਨਾ ਮੰਗ ਕੇ, ਮਾੜੀ ਜਿਹੀ ਕਿਤੋਂ ਲੱਗ ਜੇ, ਅਗਲਾ ਕਹਿੰਦਾ ਦੁਰ ਫਿੱਟੇ ਮੂੰਹ, ਕੈਸੇ ਨੂੰ ਗੱਡੀ ਦਿੱਤੀ ਹੈ, ਨੁਕਸਾਨ ਕਰਕੇ ਲਿਆਇਆ।
ਜੇ ਸਾਡਾ ਕਿਤੇ ਕੋਈ ਡੋਲੂ ਫੜ ਕੇ ਲੈ ਜੇ, ਕੋਈ ਘਰ ਦਾ ਭਾਂਡਾ ਵਗ ਜੇ ਕਿਸੇ ਦੇ ਘਰੇ, ਆਪਾਂ ਸਿਰ ਖਾਣ ਵਾਲਾ ਕਰ ਲੈਂਦੇ ਹਾਂ, ਨਹੀਂ ਹਲੇ ਬਾਬਾ ਦੇ ਕੇ ਨਹੀਂ ਗਿਆ। ਇੱਥੇ ਦੀ ਗੱਲ ਸੁਣ ਲਓ ਕਿ ਇੱਕ ਘਰੋਂ ਮੈਂ ਪ੍ਰਸ਼ਾਦਾ ਲਿਆਇਆ, ਹਫ਼ਤਾ ਕੁ ਲੰਘਿਆ, ਕਹਿੰਦੇ ਬਾਬਾ ਜੀ ਡੋਲੂ ਦੇ ਜੋ। ਆਖੋ ਸਤਨਾਮ। ਕਿਉਂ? ਚੀਜ਼ ਆਪਣੀ ਹੈ, ਲੈਣੀ ਤੇ ਦੇਣ ਲੈਣ ਦੇਣ ਦਾ ਹਿਸਾਬ ਹੈ। ਸ਼ਾਹੂਕਾਰ ਤੋਂ ਵਿਆਜ ਲਈਏ, ਸ਼ਾਹੂਕਾਰ ਲੈਂਦੇ ਨੇ ਨਾ ਵਿਆਜ, ਇੰਨਾ ਸਮਾਂ ਹੋ ਗਿਆ ਤੇ ਦੇ ਵਿਆਜ। ਪਰ ਮੇਰੇ ਸਤਿਗੁਰੂ ਤੋਂ ਬਲਿਹਾਰੇ ਜਾਈਏ, ਜੇ ਕਿਤੇ ਉਹ ਦਾਤੇ ਨਾਲ ਪਿਆਰ ਪੈ ਜਾਵੇ ਨਾ, ਮੇਰੇ ਪਾਤਸ਼ਾਹ ਕਹਿੰਦੇ ਉਹਦੀਆਂ ਐਡੀਆਂ ਵੱਡੀਆਂ ਵਡਿਆਈਆਂ ਨੇ, ਦੇ ਨਾ ਪਛੋਤਾਏ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਇੱਕ ਖਰਾਬ ਕਰਤੀ, ਮੇਰੇ ਘਰੇ ਤੇ ਬੜਾ ਕੁਝ ਹੈ। ਆਖੋ ਸਤਨਾਮ ਸ਼੍ਰੀ। ਜੇ ਮੇਰੇ ਬੱਚੇ ਨੇ, ਮੇਰੇ ਪੁੱਤਰ ਨੇ ਇੱਕ ਖਰਾਬ ਕਰਤੀ, ਪਰਮੇਸ਼ਰ ਕਹਿੰਦਾ ਵੀ ਮੇਰੇ ਕੋਲ ਘੱਟ ਹੈ ਕੋਈ? ਇੱਥੇ ਤੇ ਮੇਰੇ ਪਾਤਸ਼ਾਹ ਕਹਿ ਰਹੇ ਨੇ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਹੇ ਮੇਰੇ ਵਾਹਿਗੁਰੂ, ਤੇਰੇ ਭੰਡਾਰੇ ਕਿੱਡੇ ਤਕੜੇ ਨੇ। ਉਹ ਵਾਹਿਗੁਰੂ ਐਸਾ ਹੈ, ਚੀਜ਼ ਨੂੰ ਦੇ ਕੇ ਪਛਤਾਉਂਦਾ ਨਹੀਂ। ਪਛਤਾਵਾ ਸਾਡੇ ਵਰਗੇ ਕਰਦੇ ਨੇ, ਉਹ ਮੇਰੇ ਤੋਂ ਚੀਜ਼ ਮੰਗ ਕੇ ਲੈ ਗਿਆ, ਮੇਰੀ ਮੋੜ ਕੇ ਨਹੀਂ ਗਿਆ। ਇਸ ਕਰਕੇ ਜਿੱਥੇ ਪਿਆਰ ਪੈ ਜਾਵੇ, ਉੱਥੇ ਘਾਟੇ ਵਾਧੇ ਗੁਰੂ ਨਹੀਂ ਜੇ ਦੇਖਦਾ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਫੇਰ ਤੈਂ ਕੰਮ ਕਰਨਾ ਇੱਕ ਹੁਣ, ਜਦੋਂ ਦਾਤਾਂ ਮਿਲ ਗਈਆਂ, ਜਦੋਂ ਉਹ ਤੈਨੂੰ ਦੇ ਰਿਹਾ ਹੈ, ਪਛਤਾਉਂਦਾ ਵੀ ਨਹੀਂ, ਤੇ ਉਹ ਤੋਂ ਬਲਿਹਾਰੇ ਜਾ, ਉਹ ਤੋਂ ਕੁਰਬਾਨ ਜਾ, ਉਹਨੂੰ ਯਾਦ ਕਰ, ਜਿਹਨੂੰ ਜਿਤ ਸੇਵਿਆ ਸੁਖ ਪਾਏ, ਜਿਹਨੂੰ ਯਾਦ ਕਰਨ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸੁਖ ਹਿਰਦੇ ਵਿੱਚ ਵਸਦੇ ਹਨ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਯਾਦ ਤੇ ਤੂੰ ਕਰਨਾ ਹੈ ਮਨ ਤੋਂ, ਏ ਮਨ ਹਰਿ ਜੀ ਧਿਆਏ, ਤੂੰ ਧਿਆਉਣਾ ਹੈ ਪਿਆਰ ਦੇ ਨਾਲ, ਤੇ ਨਾਲੇ ਗੁਰੂ ਨਾਲ ਮਿਲ ਕੇ ਚੱਲਣਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਨਾਨਕ ਗੁਰਮੁਖ ਮਿਲ ਰਹੈ। ਇੱਥੇ ਤੱਕ ਨਹੀਂ, ਜੇ ਤੈਨੂੰ ਤੇਰੇ ਅੰਦਰ ਹਉਮੈ ਹੈ ਤਾਂ ਸ਼ਬਦ ਜਲਾਏ, ਤੇ ਬਾਣੀ ਨਾਲ ਜਦੋਂ ਬਾਣੀ ਪੜ੍ਹੇਗਾ, ਤੇਰੇ ਅੰਦਰੋਂ ਹਉਮੈ ਵਾਲਾ ਰੋਗ ਵੀ ਸਤਿਗੁਰੂ ਕੱਟ ਦੇਣਗੇ। ਇਹ ਕਰਨਾ ਹੈ। ਇਹ 'ਚ ਸ਼ਲੋਕ ਆਇਆ ਹੈ ਜੋ ਸੰਗਤ ਜੀ, ਇਹਦੇ ਵਿੱਚ ਸਤਿਗੁਰਾਂ ਨੇ ਸਮਝਾਇਆ ਹੈ ਕਿ ਗੁਰੂ ਨੂੰ ਯਾਦ ਕਰਨਾ ਹੈ ਇੱਕ ਮਨ ਇੱਕ ਦੇ ਨਾਲ, ਪਿਆਰ ਨਾਲ। ਉਹਦੀਆਂ ਵੱਡੀਆਂ ਵਡਿਆਈਆਂ ਨੇ, ਉਹ ਦੇ ਕੇ ਪਛਤਾਉਂਦਾ ਨਹੀਂ। ਤੇ ਉਹ ਤੋਂ ਹਮੇਸ਼ਾ ਬਲਿਹਾਰੇ ਜਾਣਾ ਹੈ, ਜਿਹਦੇ ਨਾਮ ਜਪਣ ਨਾਲ ਸੁੱਖ ਮਿਲਦਾ ਹੈ।
ਚੌਥਾ ਆਇਆ ਹੈ, ਗੁਰੂ ਨਾਲ ਮਿਲ ਕੇ ਚੱਲਣਾ ਹੈ ਤੇ ਬਾਣੀ ਪੜ੍ਹਨੀ ਹੈ ਸਾਡਾ ਹਉਮੈ ਦਾ ਨਾਸ ਕਰਨ ਵਾਸਤੇ। ਹੁਣ ਤਬਦੀਲੀ ਕੀ ਆਈ ਹੈ ਜੀ ਜ਼ਿੰਦਗੀ ਦੇ ਵਿੱਚ? ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਤਬਦੀਲੀ ਇਹ ਆਈ, ਹੇ ਮੇਰੇ ਵਾਹਿਗੁਰੂ, ਸਾਤੋਂ ਸੇਵਾ ਕਿੱਥੇ ਹੋਣੀ ਸੀ, ਅਸੀਂ ਕਰਨ ਜੋਗੇ ਹੈ ਹੀ ਨਹੀਂ ਸੀ, ਤੇਰੇ ਅੰਦਰੋਂ ਨਿਕਲੇਗਾ, ਤੂੰ ਤੇ ਆਪ ਹੀ ਨਾਮ ਨਾਲ ਜੋੜਿਆ ਹੈ। ਆਖੋ ਸਤਨਾਮ ਸ਼੍ਰੀ। ਤੂੰ ਆਪ ਹੀ ਬਾਣੀ ਨਾਲ ਜੋੜਿਆ ਹੈ, ਹੇ ਮੇਰੇ ਵਾਹਿਗੁਰੂ। ਆਪੇ ਸੇਵਾ ਲਾਇਨ, ਅਸੀਂ ਜੰਮਦੇ ਸੇਵਾ ਲੱਗ ਜਾਂਦੇ, ਜੇ ਅਸੀਂ ਤੇ ਸੇਵਾ ਆਪ ਹੀ ਲੱਗਣਾ ਹੁੰਦਾ, ਅਸੀਂ ਜੰਮਦੇ ਹੀ ਲੱਗ ਜਾਂਦੇ, ਪਰ ਮੇਰੇ ਵਾਹਿਗੁਰੂ ਨਹੀਂ, ਤੂੰ ਸੇਵਾ ਆਪ ਲਾਇਆ ਹੈ। ਤੁਧ ਭਾਵੈ ਤਾਂ ਨਾਮ ਜਪਾਵੈ, ਤੂੰ ਆਪ ਸੇਵਾ ਲਾਇਆ, ਆਪੇ ਬਖਸ਼ ਕਰੇ ਤੇ ਤੇਰੀਆਂ ਬਖਸ਼ਿਸ਼ਾਂ ਨੇ ਹੇ ਮੇਰੇ ਵਾਹਿਗੁਰੂ, ਇਹ ਵਡਿਆਈਆਂ ਤੇਰੀਆਂ ਦਿੱਤੀਆਂ ਹੋਈਆਂ ਨੇ। ਇਹ ਤਬਦੀਲੀ ਆਉਂਦੀ ਹੈ ਜੀ ਜ਼ਿੰਦਗੀ ਦੇ ਵਿੱਚ ਜਦੋਂ ਇਨਸਾਨ ਨਾਮ ਜਪਦਾ ਹੈ। ਉਹ ਤੋਂ ਬਾਅਦ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਫਿਰ ਬੰਦਾ ਲੋਕਾਂ ਨੂੰ ਮਿਹਣੇ ਦੇਣੇ ਬੰਦ ਕਰ ਦਿੰਦਾ ਹੈ, ਉਹ ਫਲਾਣਾ ਐ ਕਰ ਰਿਹਾ, ਉਹ ਫਲਾਣਾ ਐ ਕਰ ਰਿਹਾ। ਤੂੰ ਦੁਨੀਆ ਦਾ ਬਾਪ ਬਣਨਾ ਛੱਡ ਦਿੰਦਾ ਕਿ ਉਹ ਐ ਜੀ, ਉਹ ਮਾੜਾ ਹੈ, ਉਹ ਚੰਗਾ ਹੈ। ਉਹ ਫਿਰ ਤੇਰੇ ਅੰਦਰੋਂ ਇੱਕੇ ਚੀਜ਼ ਨਿਕਲਦੀ ਹੈ, ਮੈਂ ਨਹੀਂ ਪਿਓ, ਪਿਓ ਤਾਂ ਸਾਰਿਆਂ ਦਾ ਉਹ ਵਾਹਿਗੁਰੂ ਹੈ। ਆਖੋ ਸਤਨਾਮ। ਉਹ ਜਿਹੜਾ ਚਲਾ ਰਿਹਾ ਦੁਨੀਆ ਨੂੰ। ਸਭਨਾ ਕਾ ਮਾਂ ਪਿਓ, ਮੈਂ ਕੀ ਲੈਣਾ ਲੋਕਾਂ ਤੋਂ, ਆਪੋ ਆਪਣੀ ਕਰਦੇ ਪਏ ਨੇ। ਮੇਰਾ ਤੇ ਖਸਮ ਮੇਰਾ ਵਾਹਿਗੁਰੂ ਹੈ, ਉਹ ਵੇਖ ਰਿਹਾ ਹੈ। ਹੁਣ ਜੇ ਘਰੇ ਦੋ ਬੱਚੇ ਨੇ, ਭਰਾ ਥੋੜੀ ਨਾ ਟੈਨਸ਼ਨ ਲੈਂਦਾ ਵੀ ਉਹ ਫਲਾਣੇ ਦਾ ਫਿਊਚਰ ਕਿਵੇਂ ਆ, ਮਾਂ ਪਿਓ ਲੈਂਦੇ ਨੇ ਟੈਨਸ਼ਨ ਵੀ ਉਹ ਬੱਚੇ ਦਾ ਕੁਝ ਬਣ ਜੂ, ਇਹ ਪੜ੍ਹਦਾ ਛੋਟਾ ਨਹੀਂ ਪੜ੍ਹਦਾ। ਸੋ ਇਸੇ ਤਰ੍ਹਾਂ ਸਭਨਾ ਕਾ ਮਾਂ ਪਿਓ ਆਪ ਹੈ, ਉਹਦੇ ਅੰਦਰ ਇਹ ਗੱਲ ਦ੍ਰਿੜ ਹੋ ਜਾਂਦੀ ਹੈ ਕਿ ਮੇਰਾ ਮਾਂ ਪਿਓ ਉਹ ਵਾਹਿਗੁਰੂ ਹੈ, ਕੁੱਲ ਸ੍ਰਿਸ਼ਟੀ ਦਾ ਮਾਂ ਪਿਓ ਵਾਹਿਗੁਰੂ ਹੈ, ਉਹ ਆਪੇ ਸਾਰ ਕਰ ਰਿਹਾ ਹੈ, ਰੱਖਿਆ ਕਰ ਰਿਹਾ ਹੈ, ਫਿਕਰ ਹੈ ਉਹਨੂੰ। ਇਸ ਕਰਕੇ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਸਿੱਖਾ ਚਿੰਤਾ ਨਾ ਕਰਿਆ ਕਰ। ਜਿਨ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ। ਚਿੰਤਾ ਤੇ ਉਹ ਕਰ ਰਿਹਾ ਜਿਹਨੇ ਜੱਗ ਉਪਾਇਆ, ਤੂੰ ਚਿੰਤਾ ਵਾਧੂ ਦੀ ਚੱਕੀ ਫਿਰਦਾ। ਕਈ ਬੰਦੇ ਵੇਖਿਆ ਤੁਸੀਂ, ਵਾਧੂ ਦੀ ਚਿੰਤਾ, ਕੀ ਹੋ ਗਿਆ ਜੀ ਫਲਾਣੇ ਦੇ, ਕੀ ਹੋ ਗਿਆ, ਐ ਹੋ ਗਿਆ, ਵਾਧੂ ਦੀਆਂ ਚਿੰਤਾਵਾਂ। ਚਿੰਤਾ ਤਾਂ ਮੇਰੇ ਪਾਤਸ਼ਾਹ ਕਹਿੰਦੇ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ। ਪਰਮੇਸ਼ਰ ਦਾ ਸਿਮਰਨ ਕਰਿਆ ਕਰ, ਚਿੰਤਾ ਆਪਣੇ ਆਪ ਦੀ ਕਰਿਆ ਕਰ ਤੂੰ ਵੀ ਇੱਕ ਦਿਨ ਤਾਂ ਮੜੀਆਂ 'ਚ ਜਾਣਾ ਹੈ, ਉੱਥੇ ਬੰਦੇ ਨਹੀਂ ਸਹਾਈ ਹੋਣੇ, ਉੱਥੇ ਨਾਮ ਨੇ ਸਹਾਇਤਾ ਕਰਨੀ ਹੈ। ਆਖੋ ਸਤਨਾਮ। ਚਿੰਤਾ ਬਾਣੀ ਦੀ ਕਰਿਆ ਕਰ, ਆਪਣੇ ਸਰੀਰ ਦੀ ਕਰਿਆ ਕਰ, ਆਪਣੇ ਆਉਣ ਵਾਲੇ ਸਮੇਂ ਦੀ ਕਰਿਆ ਕਰ।
ਫਿਰ ਮੇਰੇ ਪਾਤਸ਼ਾਹ ਕਹਿੰਦੇ, ਨਾਨਕ ਨਾਮ ਧਿਆਇਣ ਤੇ ਨਿਜ ਘਰ ਵਾਸ ਹੈ, ਜੁਗ ਜੁਗ ਸ਼ੋਭਾ ਹੋਏ। ਉਹ ਹਰ ਵੇਲੇ ਹਰ ਸਮੇਂ ਮੇਰੇ ਪਾਤਸ਼ਾਹ ਜੀ ਕਹਿੰਦੇ ਫਿਰ ਤੇਰਾ ਨਾਮ ਧਿਆਉਂਦੇ ਨੇ, ਆਪਣੇ ਨਿਜ ਘਰ ਵਿੱਚ, ਆਪਣੇ ਹਿਰਦੇ ਰੂਪੀ ਘਰ ਵਿੱਚ ਉਹ ਵਾਸਾ ਕਰ ਲੈਂਦੇ ਨੇ, ਸਹਿਜ ਅਵਸਥਾ ਦੇ ਮਾਲਕ ਬਣ ਜਾਂਦੇ ਹਨ। ਤੇ ਜੁਗ ਜੁਗ ਹਰ ਯੁੱਗ ਦੇ ਵਿੱਚ ਹਰ ਸਮੇਂ ਹਰ ਪਲ ਇਹ ਮੇਰੇ ਵਾਹਿਗੁਰੂ ਤੇਰੀਆਂ ਵਡਿਆਈਆਂ ਕਰਦੇ ਰਹਿੰਦੇ ਹਨ। ਪੌੜੀ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ। ਹੁਣ ਜੀਵਨ 'ਚ ਤਬਦੀਲੀ ਕੀ ਆਉਂਦੀ ਹੈ, ਹੁਣ ਅਨੁਭਵ ਕੀ ਆਉਂਦਾ ਹੈ? ਵੇਖੋ, ਦੁਨੀਆ ਤੇ ਬੜੇ ਨੇ ਜਿਹੜੇ ਬਾਣੀ ਪੜ੍ਹਦੇ ਨੇ, ਐਸੇ ਐਸੇ ਵੀ ਸੁਣੇ ਹਨ ਕਿ ਜੀ ਮੈਂ 21 21 ਪਾਠ ਜਪਜੀ ਸਾਹਿਬ ਦੇ ਕਰ ਦਿੰਦਾ ਹਾਂ, 11 11 ਸੁਖਮਨੀ ਸਾਹਿਬ ਦੇ ਕਰ ਦਿੰਦਾ ਹਾਂ। ਕੀ ਉਹਨਾਂ ਕੋਲ ਗਿਆਨ ਆ ਗਿਆ? ਕੀ ਉਹ ਅਨੁਭਵੀ ਹੋ ਗਏ? ਕੀ ਉਹਨਾਂ ਨੂੰ ਮੁਕਤੀ ਦਾ ਮਾਰਗ ਪਤਾ ਚੱਲ ਗਿਆ? ਨਹੀਂ। ਨਹੀਂ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਉਹ ਵਿਰਲੇ ਹਨ ਜਿਨ੍ਹਾਂ ਨੂੰ ਇਹ ਅਨੁਭਵੀ ਗਿਆਨ ਹਾਸਲ ਹੁੰਦਾ ਹੈ, ਗੁਰੂ ਕਿਰਪਾ ਕਰਦਾ ਹੈ। ਪੌੜੀ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਫਿਰ ਉਹ ਇੱਕੋ ਗੱਲ ਮੁੱਖੋਂ ਕਹਿੰਦੇ ਨੇ, ਮੇਰੇ ਵਾਹਿਗੁਰੂ ਜੋ ਕਰ ਰਹੇ ਹੈ, ਜੋ ਕਰਵਾ ਰਹੇ ਹੈ, ਉਹ ਤੂੰ ਕਰ ਰਿਹਾ ਹੈ। ਆਸ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ, ਮੈਨੂੰ ਸੰਸਾਰ ਤੇ ਭੇਜਣ ਵਾਲਾ ਵਾਹਿਗੁਰੂ ਹੈ ਤੇ ਭੇਜਿਆ ਕਿਉਂ ਹੈ ਇਹ ਵੀ ਮੇਰੇ ਸਤਿਗੁਰੂ ਨੂੰ ਪਤਾ ਹੈ। ਆਖੋ ਸਤਿਨਾਮ। ਉਹ ਇਦਾਂ ਗੁਰੂ ਦੇ ਸ਼ੁਕਰਾਨੇ ਜੁੜਦਾ, ਅਨੁਭਵੀ ਗਿਆਨ ਇੰਨਾ ਨਿਮਰਤਾ ਵਿੱਚ ਚਲਾ ਜਾਂਦਾ ਹੈ, ਐਸਾ ਗਿਆਨ ਸਤਿਗੁਰੂ ਬਖਸ਼ਿਸ਼ ਕਰ ਦਿੰਦੇ ਹਨ। ਮੈਂ ਤੁਝ ਬਿਨ ਅਵਰ ਨਾ ਕੋਏ। ਮਿੱਟੀ ਕਹੇ, ਮਿੱਟੀ ਦਾ ਭਾਂਡਾ ਬਣਿਆ ਹੋਇਆ ਭਾਂਡਾ ਕਹੇ ਕਿ ਮੇਰਾ ਮਿੱਟੀ ਤੋਂ ਬਿਨਾ ਕੋਈ, ਮੈਂ ਹੀ ਆ ਭਾਂਡਾ ਹੀ, ਮੈਂ ਆਪ ਹੀ ਬਣਿਆ। ਨਹੀਂ, ਮਿੱਟੀ ਸੀ ਤੇ ਤਾਂ ਤੂੰ ਬਣਿਆ। ਇਸੇ ਕਰਕੇ ਉਹ ਪਰਮੇਸ਼ਰ ਸੀ ਤੇ ਤਾਂ ਤੂੰ ਸੰਸਾਰ ਤੇ ਆਇਆ, ਉਹਨੇ ਤੈਨੂੰ ਭੇਜਿਆ ਹੈ। ਮੈਂ ਤੁਝ ਬਿਨ ਅਵਰ ਨਾ ਕੋਈ, ਮੇਰੀ ਕੀ ਔਕਾਤ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਹੇ ਮੇਰੇ ਵਾਹਿਗੁਰੂ, ਤੂੰ ਕਰਨ ਕਰਾਉਣ ਵਾਲਾ ਤੂੰ ਹੈ, ਤੇਰੇ ਬਿਨਾ ਹੋਰ ਕੋਈ ਨਹੀਂ। ਤੁਧ ਆਪੇ ਸ੍ਰਿਸ਼ਟ ਸਿਰਜੀ ਆਪੇ ਪੁਨ ਗੋਈ, ਤੂੰ ਆਪੇ ਸ੍ਰਿਸ਼ਟੀਆਂ ਪੈਦਾ ਕਰ ਦਿੰਨਾ ਹੈ, ਆਪੇ ਨਾਸ ਕਰ ਦਿੰਨਾ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਜੋ ਕਰਵਾ ਰਿਹਾ ਵਾਹਿਗੁਰੂ ਕਰ ਰਿਹਾ ਹੈ, ਆਪ ਵਿੱਚ ਵਰਤ ਕੇ ਕਰ ਰਿਹਾ ਹੈ। ਹਰ ਇੱਕ ਜੀਵ ਵਿੱਚੋਂ ਵਰਤ ਕੇ ਸਭ ਮੈਂ ਜੋਤ ਜੋਤ ਹੈ ਸੋਏ। ਉਹ ਆਪਣੀ ਜੋਤ ਵਿੱਚ ਆਪ ਟਿਕਾਈ ਹੈ ਤੇ ਆਪ ਹੀ ਦੁਨੀਆ ਚਲਾ ਰਿਹਾ, ਵਰਤ ਰਿਹਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਉਹ ਆਪੇ ਵਡਿਆਈਆਂ ਦਿੰਦਾ ਹੈ ਤੇ ਪਾਉਣਾ ਜਿਸ ਨੂੰ ਕਿਰਪਾ ਕਰਦਾ ਹੈ ਤੇ ਉਸੇ ਨੂੰ ਵਡਿਆਈ ਬਖਸ਼ਿਸ਼ ਹੁੰਦੀ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਉਹੀ ਪਾਉਂਦਾ ਹੈ, ਉਹੀ ਮਾਣ ਪਾਉਂਦਾ ਹੈ।
ਦਰਗਾਹ ਵਿੱਚ ਉਹੀ ਮਾਣ ਪਾਉਂਦਾ ਹੈ ਜਿਹੜਾ ਗੁਰੂ ਵਾਲਾ ਬਣ ਕੇ ਗਿਆ ਹੈ, ਕਿਉਂਕਿ ਗੁਰਮੁਖ ਨੂੰ, ਗੁਰੂ ਦੇ ਮੁਖ ਵਾਲਿਆਂ ਨੂੰ ਸਤਿਗੁਰੂ ਵਡਿਆਈਆਂ ਦਿੰਦੇ ਹਨ। ਨਾ ਗੁਰਮੁਖ ਨਾਨਕ ਅਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਫਿਰ ਐਸਾ ਉਹਨਾਂ ਦਾ ਜੀਵਨ ਹੋ ਜਾਂਦਾ ਹੈ ਅਨੁਭਵੀ ਗਿਆਨ ਵਾਲਾ। ਜਿਸ ਤਰ੍ਹਾਂ ਮੰਨ ਲਓ ਇੱਕ ਬੱਚਾ ਖੇਡਦਾ ਹੈ, ਜਿੱਤਿਆ ਹੈ, ਜੋ ਜਿੱਤਦਾ ਹੈ ਕਿਹਨੂੰ ਕਹਿੰਦਾ ਹੈ ਕਿ ਇਹਦਾ ਕ੍ਰੈਡਿਟ ਕਿਹਨੂੰ ਜਾਣਾ ਚਾਹੀਦਾ ਹੈ? ਉਸਤਾਦ ਨੂੰ, ਮੇਰੇ ਗੁਰੂ ਨੂੰ, ਮੇਰੇ ਜਿਹਨੇ ਮੈਨੂੰ ਸਿਖਾਇਆ, ਮੇਰੇ ਟੀਚਰ ਨੂੰ ਕ੍ਰੈਡਿਟ ਜਾਣਾ। ਕੋਈ ਵਿਰਲੇ ਹੁੰਦੇ ਨੇ ਐਸੇ ਬੱਚੇ ਜਿਹੜੇ ਆਪਣੇ ਉਸਤਾਦ ਨੂੰ ਕ੍ਰੈਡਿਟ ਦਿੰਦੇ ਨੇ। ਸੋ ਇਸੇ ਤਰ੍ਹਾਂ ਰੱਬ ਦੇ ਪਿਆਰਿਆਂ ਨੂੰ ਜਦੋਂ ਇਹ ਗਿਆਨ, ਅਨੁਭਵੀ ਗਿਆਨ, ਉਹ ਪਰਮੇਸ਼ਰ ਦੀ ਬੰਦਗੀ ਹਾਸਲ ਹੁੰਦੀ ਹੈ, ਗੁਰੂ ਕਿਰਪਾ ਕਰਦਾ ਹੈ, ਬੰਦਗੀ ਦੀ ਦਾਤ ਮਿਲਦੀ ਹੈ ਜਿਨ੍ਹਾਂ ਨੂੰ, ਉਹ ਫਿਰ ਇਹ ਨਹੀਂ ਕਹਿੰਦੇ ਵੀ ਮੈਂ ਆਪ ਕੀਤਾ ਹੈ, ਉਹ ਕਹਿੰਦੇ ਨੇ ਧੰਨ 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 ਗੁਰ ਸੋਈ। ਹੇ ਮੇਰੇ ਵਾਹਿਗੁਰੂ, ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਧੰਨ ਹੈ, ਮੈਂ ਤੇਥੋਂ ਕੁਰਬਾਨ ਜਾਂਦਾ ਹਾਂ। ਆਓ, ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾਂ ਕਰਦਿਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।